एससीबीसी मोर्चे ते सी ते पीड़ित परिवार ने काली आजादी मनाई ते सरकार ते प्रशासन जम के की नारेबाजी प्रशासन वक वक मामलिया तो पीड़ित परिवार ने प्रेस सामने रोए अपने दुखड़े डे सरकार तो कदो मिलू सन असली आजादी मोर्चा प्रधान बलविंद की आजादी दिवस सिर्फ कारपोरेटी मोर्चे चीफ एडवाइजर हरनेक मलो ने कहा कि भगत सराबे राजगुरु सुखदेव सुपने नकली इनकलाबिया ने पंजाब का बेड़ागर मोर्चे दे सीनियर आगु अवतार सिंह नगला ने कहा कि पंजाब दा ए आजादी दिवस नहीं बर्बादी दिवस है इस दिन पंजाब दे लखा लोग बर्बाद हुए सन आओ देखते दे हाँ साडे चैनल दी टीम नाल पीड़ित परिवारा अते मोर्चे दे आगु साहिबाना ने जो गलबात की थी।

ਸਰਕਾਰ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਹਾਂਜੀ ਕੀ ਕਹੋਗੇ ਤੁਸੀਂ ਅੱਜ ਦੇ ਇਸ ਆਜ਼ਾਦੀ ਦੇ ਅੱਜ ਕੋਈ ਆਜ਼ਾਦੀ ਨਹੀਂ ਆ ਅੱਜ ਤਾਂ ਲੋਕ ਗੁਲਾਮ ਖੜੇ ਆ ਹਰ ਇੱਕ ਬੰਦੇ ਦੀ ਕੋਈ ਨਾ ਕੋਈ ਸਮੱਸਿਆ ਜਿਹਨੂੰ ਸੁਣਨ ਵਾਲਾ ਕੋਈ ਵੀ ਨਹੀਂਗਾ ਇੱਥੇ ਕੋਈ ਨਾ ਸੀਐਮ ਹੈ ਨਾ ਪੀਐਮ ਹੈ ਨਾ ਕੋਈ ਵੀ ਨਹੀਂ ਹੈਗਾ ਹਰ ਪਾਸੇ ਕਰਪਸ਼ਨ ਹੈ ਲੋਕਾਂ ਨੂੰ ਕਰਾਓ ਕਰੋ ਕਰੀਏ ਬਰਬਾਦ ਕਰੀ ਜਾਂਦੇ ਆ ਸਮਝ ਹੀ ਨਹੀਂ ਆਉਂਦੀ ਇਹ ਆਜ਼ਾਦੀ ਕਿਹੜੀ ਆਈ ਉਹ ਆਜ਼ਾਦੀ ਤੇ ਆਜ਼ਾਦ ਹੁੰਦਾ ਬੰਦਾ ਅਸੀਂ ਤਾਂ ਗੁਲਾਮ ਬਣੇ ਹੋਇਆ ਕੀ ਪ੍ਰੋਬਲਮ ਸਮੱਸਿਆ ਕੀ ਆ ਰਹਿ ਗਈ ਸਮੱਸਿਆ ਸਾਡਾ ਘਰ ਬਾਰ ਸਭ ਕੁਝ ਖੋ ਲਿਆ ਇਹਨਾਂ ਦੇ ਗੁੰਡੇ ਪਾਲੇ ਹੋਏ ਆ ਗੁੰਡੇ ਜਾਂਦੇ ਆ ਪੁਲਿਸ ਨਾਲ ਜਾਂਦੀ ਆ ਘਰ ਲੁੱਟਦੀ ਆ ਅਸੀਂ ਤਾਂ ਇਦਾਂ ਦਾ ਜੰਗਲ ਰਾਜ ਕਦੀ ਦੇਖਿਆ ਹੀ ਨਹੀਂ ਸੀ ਜਿੱਦਾਂ ਦਾ ਹੁਣ ਦੇਖ ਰਹੇ ਆ ਇੱਕ ਜੰਗਲ ਰਾਜ ਆ ਇਹ ਆਜ਼ਾਦੀ ਨਹੀਂ ਆ ਕੱਲ ਦਾ ਜਿਹੜਾ ਪ੍ਰੋਟੈਸਟ ਕੀਤਾ ਉਹਦੇ ਬਾਰੇ ਕੀ ਕਹਿਣਾ ਚਾਹੂੰ ਕਿਆ ਕਰਾਂਗੇ ਇਹਨਾਂ ਦੀ ਜਾਨ ਨੂੰ ਰੋਂਦੇ ਫਿਰਦੇ ਆ ਕਿ ਘੱਟੋ ਘੱਟ ਸੁਣਵਾਈ ਕਰੋ ਅਸੀਂ ਆਪਣੇ ਘਰਾਂ ਚ ਤਾਂ ਰਹੀਏ ਹਾਂਜੀ ਮੈਮ ਪੀਸਮੁਖਾਤ ਮੈਂ ਸੁਨੀਤਾ ਸ਼ਰਮਾ ਕੁੰਬੜਾ ਪਿੰਡ ਤੋਂ ਰਹਿਣ ਵਾਲੀ ਹਾਂ ਹੁਣ ਇਸ ਟਾਈਮ ਮੈਂ ਲੁਧਿਆਣਾ ਰਹਿ ਰਹੀ ਹਾਂ ਆਪਣੇ ਬੇਟੇ ਨੂੰ ਲੈ ਕੇ ਦੋ ਮੇਰੇ ਬੇਟੇ ਸੀ ਇੱਕ ਬੇਟੇ ਡੈਥ ਹੋ ਗਈ ਇੱਕ ਕਮੈਂਟਲੀ ਅਫਸੈਟ ਹੈ ਤੇ ਕੁੰਬੜੇ ਦੇ ਵਿੱਚ ਕੁਝ ਪਿੰਡ ਦੇ ਬੰਦਿਆਂ ਨੇ ਤੇ ਕੁਝ ਸਾਡੇ ਦੋ ਕਰਦੇ ਮੈਂਬਰਾਂ ਨੇ ਰਲ ਕੇ ਮੇਰਾ ਘਰ ਵੀ ਲੁੱਟ ਲਿਆ ਤੇ ਮੇਰਾ ਆਦਮੀ ਵੀ ਕਿਵੇਂ ਨਿਵਾਦ ਮੇਰਾ ਆਦਮੀ ਵੀ ਗੁੰਮ ਕਰਤਾ ਅੱਜ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ ਪੁਲਿਸ ਪ੍ਰਸ਼ਾਸਨ ਕੋਈ ਮੇਰੀ ਨਹੀਂ ਚਾਰ ਬੰਦਿਆ ਤੇ ਮੈਂ ਨਾਮ ਲਖਾਇ ਜੀ ਚੋਂ ਤਿੰਨ ਬੰਦੇ ਬੰਦੇ ਪੁਲਿਸ ਨੇ ਹੀ ਕੱਢਤੇ ਹੁਣ ਮੈਨੂੰ ਕੋਈ ਇਨਸਾਫ ਨਹੀਂ ਮੈਂ ਇਹਨਾਂ ਕੋਲ ਬਥੇਰੇ ਰੋਲਾ ਪਾਲਿਆ ਰੋਲੀ ਪਿਟ ਲਈ ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਆ ਕਾਦੀ ਆਜ਼ਾਦੀ ਆ ਅਕਾਲੀ ਦਲ ਵਾਲਿਆਂ ਨੇ ਮੇਰਾ ਘਰ ਨਾਂ ਰਲ ਕੇ ਲੁਟਵਾਇਆ ਰਾਮੂ ਵਾਲੀਏ ਨੇ ਮੈਨੂੰ ਹੁਣ ਕੋਰ ਤੇ ਇਨਸਾਫ ਦੀ ਉਮੀਦ ਹੈਗੀ ਆ ਕਿ ਮੈਨੂੰ ਕੋਰਟ ਇਨਸਾਫ ਦਊਗਾ ਬਸ ਮੈਨੂੰ ਹੱਕ ਮਿਲਣਾ ਚਾਹੀਦਾ ਸੀਐਮ ਨੂੰ ਇੰਨੀ ਅਸੀਂ ਪ੍ਰੈਸ ਕਾਨਫਰੈਂਸ ਕਰ ਲੀਆਂ ਸੀਐਮ ਪੂਲਸ ਪ੍ਰਸ਼ਾਸਨ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਮੈਨੂੰ ਇਨਸਾਫ ਤਾਂ ਮਿਲੇ ਮੈਨੂੰ ਇਨਸਾਫ ਨਹੀਂ ਮਿਲਿਆ ਹਲੇ ਤੱਕ ਮੈਨੂੰ ਸੀਐਮ ਨੂੰ ਮੈਂ ਇਹੀ ਦਰਖਾਸਤ ਕਰਦੀ ਆ ਕਿ ਜਿਹੜੀਆਂ ਆ ਬੀਬੀਆਂ ਪੈਣਾ ਆਪਣਾ ਦੁੱਖ ਰੋਂਦੀਆਂ ਇਹਨਾਂ ਦੀ ਸੁਣਵਾਈ ਤਾਂ ਕਰੋ ਤਾਂ ਹੀ ਸਮਝਾਂਗੇ ਕਿ ਅਸੀਂ ਆਜ਼ਾਦ ਹੋਏ ਆ ਅਸੀਂ ਤਾਂ ਹੁਣ ਗੁਲਾਮ ਆ ਹਲੇ ਪੰਜਾਬੀ ਪੇਸਟ ਮੈਂ ਤਾਂ ਆਜ਼ਾਦੀ ਦਾ ਇਹੀ ਕਹਿਨੀ ਆ ਵੀ ਦੁਨੀਆ ਜਿਹੜੀ ਆ ਬੀਬੀਆਂ ਖਾਸ ਤੌਰ ਤੇ ਇਹ ਜਿਹੜੇ ਗਰੀਬ ਆ ਦੁਖੀ ਲੋਕਾਂ ਉਹਨਾਂ ਦੀ ਕਿਸੇ ਨੇ ਸੁਣੀ ਨਹੀਂ ਤਾਂ ਉਹ ਵਿਚਾਰੇ ਆਪਣੀ ਆਜ਼ਾਦੀ ਨੂੰ ਬਰਬਾਦੀ ਸਮਝਦੇ ਮੇਰੀ ਤਾਂ ਬੇਨਤੀ ਸੀਐਮ ਪੀਐਮ ਸਾਹਮਣੇ ਵੀ ਬਾਕੀ ਪ੍ਰਸ਼ਾਸਨ ਸਾਹਮਣੇ ਵੀ ਇਹੀ ਆ ਕਿ ਇਹਨਾਂ ਲੋਕਾਂ ਦੀ ਫਰਿਆਦ ਸੁਣੋ ਝੂਠਿਆਂ ਨੂੰ ਉਹਨਾਂ ਦਾ ਝੂਠ ਸੱਚ ਦਾ ਨਾਟਕਾ ਕਰੋ ਤਾਂ ਕਿ ਇਹ ਆਜ਼ਾਦੀ ਮਾਨ ਸਕਣ ਇਹਨਾਂ ਦਾ ਵੀ ਉਹੀ ਹੱਕ ਆ ਜੋ ਕਿ ਬਾਕੀਆਂ ਦਾ ਹੱਕ ਆ ਨਜਾਇਜ਼ ਕਿਸੇ ਨਾਲ ਨਾ ਹੋਵੇ ਨਜਾਇਜ਼ ਕੋਈ ਗਵਾਹੀ ਨਾ ਹੋਵੇ ਨਜਾਇਜ਼ ਹੋਰ ਧੀਆਂ ਬਹੂ ਬੇਟੀਆਂ ਨਾਲ ਕਿਸੇ ਨਾਲ ਨਾ ਹੋਵੇ ਤੇ ਇਸ ਕਰਕੇ ਅਸੀਂ ਫਿਰ ਕਵਾਂਗੇ ਪੱਕੇ ਤੌਰ ਤੇ ਕਿ ਹਾਂ ਕੁਰਬਾਨੀਆਂ ਨਾਲ ਸਾਨੂੰ ਆਜ਼ਾਦੀ ਮਿਲੀ ਅਸੀਂ ਉਹਨਾਂ ਦਾ ਧੰਨਵਾਦ ਕਰੀਏ ਉਹਨਾਂ ਦੇ ਮਜ਼ਾਰਾਂ ਤੇ ਜਾ ਕੇ ਫੁੱਲ ਚੜਾਈਏ ਉਹਨਾਂ ਦੇ ਅਸੀਂ ਦਿਹਾੜੇ ਮਨਾਈਏ ਤੇ ਇਸ ਕਰਕੇ ਇਹ ਜਿੰਨੇ ਵੀ ਲੋਕ ਦੁਖੀ ਆਏ ਆ ਇਹਨਾਂ ਦੀ ਸੁਣੋ ਸੱਚ ਉਹ ਜਾਂ ਝੂਠ ਉਹਦਾ ਨਿਤਾਰਾ ਕਰੋ ਹਾਂ ਜੀ ਕੀ ਕੌਫਰੇਸ ਆ ਜਦੀ ਫਸ ਕੁਝ ਨਹੀਂ ਜੀ ਕਾਹਦੀ ਆਜ਼ਾਦੀ ਆ ਬਿਲਕੁਲ ਵੀ ਸਾਨੂੰ ਕੋਈ ਵੀ ਸੰਤੁਸ਼ਟੀ ਨਹੀਂ ਹੈਗੀ ਅੱਜ ਦੇ ਦਿਨੋਂ ਬਹੁਤ ਅਫਸੋਸ ਹੋ ਰਿਹਾ ਹੈ ਕਿ ਵੀ ਆਪਣੇ ਹੱਕ ਪਿੱਛੇ ਸਾਨੂੰ ਅੱਜ ਰੋਡ ਤੇ ਖੜਨਾ ਪੈ ਰਿਹਾ ਹੈ ਅੱਜ ਰੋਜ਼ ਪ੍ਰਦਰਸ਼ਨ ਜਿਹੜਾ ਹੋ ਰਿਹਾ ਹੈ ਉਹ ਬਹੁਤ ਅਫਸੋਸ ਦੀ ਗੱਲ ਹੈ ਕਿ ਵੀ ਪੰਜਾਬ 'ਚ ਅੱਜ ਗਲਤੀਆਂ ਬੇਟੀਆਂ ਬਿਲਕੁਲ ਸੁਰੱਖਿਤ ਨਹੀਂ ਹੈਗੀ ਇਹ ਮੈਟਰ ਹੈ ਜੀ ਮੇਰੀ ਬੇਟੀ ਦਾ 12 ਸਾਲ ਦੀ ਬੇਟੀ ਦਾ ਰੇਪ ਹੋਇਆ ਹੈ 3 ਮਹੀਨੇ ਹੋ ਗਏ ਪੁਲਿਸ ਪ੍ਰਸ਼ਾਸਨ ਤੋਂ ਸਾਨੂੰ ਕੋਈ ਵੀ ਸੰਤੁਸ਼ਟੀ ਨਹੀਂ ਮਿਲ ਰਹੀ ਹੁਣ ਤੱਕ ਵੀ ਅਜੇ ਤੱਕ ਬੰਦਿਆਂ ਦੀ ਅਰੈਸਟਿੰਗ ਨਹੀਂ ਹੋਈ ਆਜ਼ਾਦ ਗੁੰਮਰੇ ਆ ਜੀ ਉਹ ਬਿਲਕੁਲ ਗੁੰਡਰ ਆ ਜਾਏ ਕੋਈ ਮੈਂ ਤੇ ਕਹਿੰਦੀ ਨਹੀਂ ਹੈਗੀ ਵੀ ਅੱਜ ਦੇ ਦਿਨ ਸਾਨੂੰ ਕਿਸੇ ਗੱਲ ਦੀ ਖੁਸ਼ੀ ਹੈਗੀ ਹੈ ਕੇਸ ਦਰਜ ਹੋ ਚੁੱਕਿਆ ਜੀ ਬਿਲਕੁਲ ਜੀ ਕੇਸ ਦਰਜ ਹੈ ਕੋਈ ਸੁਣਵਾਈ ਨਹੀਂ ਹੈਗੀ ਸਾਡੀ ਇਸ ਮੁੱਦੇ ਤੇ ਕੁਝ ਨਹੀਂ ਪੁਲਿਸਾਨਾ ਗੱਲ ਨਹੀਂ ਆਨਗਾਨੀ ਕਰੀ ਜਾ ਰਹੀ ਹੈ ਬਸ ਇਹ ਹੀ ਗੱਲ ਹੈ ਹੁਣ ਕੁਝ ਨਹੀਂ ਹੈ ਜੀ ਆਜ਼ਾਦੀ ਦੀ ਜੁਦੀ ਸਿਰਫ ਇੱਕ ਨਾ ਰਹਿ ਗਿਆ ਹੈ ਪਹਿਲੇ ਸੀਗੀ ਪਹਿਲੇ ਹੋਇਆ ਸਾਡਾ ਦੇਸ਼ ਪਿਆਣਾ ਵੀ ਸੁਰੱਖਿਤ ਸੀ ਬੇਟੀਆਂ ਵੀ ਸੁਰੱਖਿਤ ਹੁਣ ਇਹੋ ਜਿਹਾ ਕੁਝ ਵੀ ਨਹੀਂ ਹੈਗਾ ਦੇਸ਼ 'ਚ ਸਿਰਫ ਨਾ ਰਹਿ ਗਿਆ ਬਸ ਹਾਂ ਜੀ ਕੀ ਕਹਾਂਗੇ ਜੱਤੀ ਤੇ ਸਾਡੇ ਵਾਸਤੇ ਤਾਂ ਵੀਰੇ ਨਾ ਅੱਜ ਆਜ਼ਾਦ ਹੈਗਾ ਦੇਸ਼ ਨਾ ਕੱਟ ਸੀਗਾ ਸਰ ਦਾ ਇੱਕ ਬੇਟਾ ਸੀਗਾ ਉਹ ਵੀ ਉਹ ਵੀ ਕਤਲ ਕਰਤਾ ਤੇ ਲੱਕੜੀ ਦੇ ਤਿਆਰ ਤੇ ਸਾਡੀਆਂ ਬੇਟੀਆਂ ਫੁੱਟ ਫੁੱਟ ਕੇ ਰੋਂਦੀਆਂ ਦੇਖੀਆਂ ਮੈਂ ਤੇ ਜਿਹੜੇ ਅੱਜ ਵੀ ਸੁਰੱਖਿਤ ਬੈਠੇ ਨੇ ਜਿੱਲਾ ਉਹਨਾਂ ਦੀਆਂ ਭੈਣਾਂ ਨੇ ਤਾਂ ਲਖੜੀ ਵੀ ਮਨਾਈ ਹੈ ਕਿ ਸਾਰਾ ਕੁਝ ਮਨਾਇਆ ਸਾਡੇ ਵਾਸਤੇ ਤਾਂ ਇਹ 78 ਸਾਲ ਹੋ ਗਏ ਤੇ ਸਜਾ ਤਾਂ ਹੋਇ ਨੂੰ ਨਾ ਅੱਜ ਹੋ ਜਾਤ ਸੀਗਾ ਨਾ ਕੱਲ੍ਹ ਜਾਣਾ ਮੇਰੇ ਵਾਸਤੇ ਤਾਂ ਵੀਰ ਅੱਜ ਵੀ ਕਾਲਾ ਦੀਨਾਗਾ ਕੱਲ ਵੀ ਕੀ ਸਰਕਾਰ ਨੂੰ ਕੀ ਮੈਸੇਜ ਦਵਾਂ ਸਰਕਾਰ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਵੀਰ ਵੀ ਬੇਟਾ ਦਾ ਮੇਰਾ ਚਿੰਨਾ ਗਿਆਗਾ ਜੇ ਜ਼ਿਆਦਾ ਨਹੀਂ ਤਾਂ ਹੋ ਸਕੇ ਤਾਂ ਉਹਨਾਂ ਨੂੰ ਹੁਣ ਪਾਕਸੀ ਦੀ ਸਜ਼ਾ ਹੋਵੇ ਨਾ ਪਾਕਸੀ ਦੀ ਸਜ਼ਾ ਉਹਨਾਂ ਨੂੰ ਵੀਰ ਮੰਗਾ ਕਰਦੀ ਘਰ ਮੇਰਾ ਟੇ ਆ ਗਿਆ ਕੋਈ ਮੇਰੇ ਘਰ ਤੱਕ ਕੋਈ ਨਹੀਂ ਦੇਖਣ ਆਇਆ ਹੈਗਾ ਵੀ ਮੈਂ ਇੰਨੀ ਧੋਖੀ ਆਂਗੀ ਮੈਂ ਪੁੱਛਦਾ ਵੀ ਸਰਕਾਰ ਨੇ ਵੱਡੇ ਦਾਅਵੇ ਕੀਤੇ ਸੀ ਤੁਹਾਨੂੰ ਬਹੁਤ ਕੋਈ ਦਾਵਾ ਮਨੇ ਜੀਰਨ ਚੜਾਇਆ ਵੀ ਕੋਈ ਮੇਰਾ ਹੁਣ ਮੈਂ ਐਮਸੀ ਨੂੰ ਫੋਨ ਕੀਤਾ ਸੀਗਾ ਕੱਟ ਆ ਗਿਆ ਬੇਟੀ ਆ ਵੀ ਸੁਰੱਖਿਅਤ ਨਹੀਂ ਆ ਗਿਆ ਮੇਰੀਆਂ ਵੀ ਮੈਂ ਕਿੱਥੇ ਲੈ ਕੇ ਜਾਵਾਂ ਘਰ ਮੇਰਾ ਟਿਆ ਪਿਆ ਸਮਾਨ ਮੇਰਾ ਨੀਚੇ ਡਵਿਆ ਪਿਆ ਬੇਟਾ ਕਤਲ ਹੋਣੇ ਤੋਂ ਬਾਅਦ ਵੀ ਰਮਦਾ ਸਰਕਾਰ ਤੋਂ ਕੀ ਉਮੀਦ ਕਰਾਂ ਕੁਮੜਾ ਸਾਹਿਬ ਅੱਜ ਇਸ ਆਜ਼ਾਦੀ ਦਿਵਸ ਦੇ ਉੱਤੇ ਕੀ ਕਰੋਗੇ ਜਦ ਪੂਰਾ ਦੇਸ਼ ਆਜ਼ਾਦੀ ਦਾ ਤਿਹਾਰ ਮਨਾ ਰਿਹਾ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ ਰੱਬ ਵਰਗੇ ਸਰੋਤਿਆਂ ਨੇ ਜਿਹੜੇ ਘਰੇ ਬੈਠੇ ਤੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੇ ਤੇ ਗੁੰਗੀ ਤੇ ਬੋਲੀ ਤੇ ਅੰਨੀ ਸਰਕਾਰ ਹੈ ਉਹਨਾਂ ਨੂੰ ਤੁਹਾਡੇ ਰਾਹੀਂ ਇਹ ਮੈਸੇਜ ਸਨੇਹਾ ਦੇਣਾ ਚਾਹੁੰਦੇ ਆ ਤੁਹਾਡੇ ਰਾਹੀਂ ਤੁਸੀਂ ਬਹੁਤ ਵੱਡਾ ਤੁਹਾਡਾ ਇੱਕ ਯੋਗਦਾਨ ਹੈ ਰੋਲ ਹੈ ਜਿਹੜਾ ਤੁਸੀਂ ਘਰ ਘਰ ਤੱਕ ਆਵਾਜ਼ ਪਹੁੰਚਾਓਗੇ ਲੋਕਾਂ ਦੀ ਜਿਵੇਂ ਸੁਣੇ ਲਿਆ ਤੁਸੀਂ ਅੱਜ ਵੀ ਕਿਵੇਂ ਲੋਕ ਦੁਖੀ ਹੈ ਕਿਵੇਂ ਸੜਕਾਂ ਤੇ ਹੈ ਦੇਸ਼ ਨੂੰ ਆਜ਼ਾਦ ਹੋਏ 78 ਸਾਲ ਹੋ ਗਏ 79 ਵੀ ਜਿਹੜੀ ਆ ਆਜ਼ਾਦੀ ਦੇਹਾੜਾ ਮਨਾ ਰਹੇ ਨੇ ਲਗਾ ਲਗਾ ਜਸ਼ਨ ਮਨਾ ਰਹੇ ਪਰ ਜਸ਼ਨ ਉਹਨਾਂ ਵੀਰਾਂ ਦੇ ਆ ਜਿਹੜੇ ਐਮਪੀ ਐਮਐਲਏ ਮੁੱਖ ਮੰਤਰੀ ਵਜ਼ੀਰ ਹੈ ਜਿਨ੍ਹਾਂ ਦੇ ਘਰ ਚੰਗੇ ਚੱਲ ਰਹੇ ਨੇ ਲੁੱਟ ਖੋਹ ਕਰ ਰਹੇ ਪੂਰੀ ਉਹਨਾਂ ਦੇ ਘਰੇ ਆ ਜਾਂਦੀ ਹੈ ਆਜ਼ਾਦੀ ਜਿਹੜੇ ਸੜਕਾਂ ਦੇ ਬੈਠੇ ਜਿਵੇਂ ਬੰਦੀ ਸਿੰਘ ਛਡਾਣ ਵਾਸਤੇ ਪਿਛਲੇ 3 ਸਾਲਾਂ ਤੋਂ ਬੈਠੇ ਅਸੀਂ 2 ਸਾਲਾਂ ਤੋਂ ਫਿਕਸ ਸਰਟੀਫਿਕੇਟਾਂ ਤੋਂ ਲੈ ਕੇ ਧਰਨਾ 7 ਵਜੇ ਦੀਆਂ ਲਾਈਟਾਂ ਕੋਲੇ ਲਾਇਆ ਕੋਈ ਸਰਕਾਰ ਕੋਈ ਵਜ਼ੀਰ ਨਹੀਂ ਆਉਂਦਾ ਇੱਥੇ ਸੁਣ ਵੀ ਕਿਹੜੀ ਆਪਣੇ ਹੱਕਾਂ ਦੀ ਗੱਲ ਜਿਹੜੀ ਦੇਸ਼ ਨੂੰ ਆਜ਼ਾਦੀ ਹੋਈ ਸੀ ਉਹ ਜਿਹੜੇ 20-20 ਸਾਲ ਦੇ ਸੂਰਬੀਰ ਸੀ ਯੋਧੇ ਸੀ ਜਿਨ੍ਹਾਂ ਨੇ ਆਪਣੀਆਂ ਜਿੰਦ ਜੰਦ ਜਾਨਾਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਸੀ ਗੋਰੇ ਅੰਗਰੇਜ਼ਾਂ ਦੇ ਪਰ ਹੁਣ ਕਾਲੇ ਅੰਗਰੇਜ਼ਾਂ ਤੋਂ ਲੋਕ ਕਿੰਨੇ ਦੁਖੀ ਹੋਏ ਪਏ ਨੇ ਘਰ ਘਰ ਦੁਆਹੀ ਦੇ ਰਹੇ ਨੇ ਤੇ ਨਸ਼ਾ ਪੱਤਾ ਕ੍ਰੈਪਸ਼ਨ ਹੋ ਵੀ ਜੋ ਤੁਸੀਂ ਕਹਿ ਲਓ ਵੱਡ ਟੋਪ ਕ੍ਰਾਈਮ ਜਿਹੜੀ ਚੱਲ ਰਹੀ ਹੈ ਉਹ ਸਾਰੀ ਇਸ ਜਾਦਾਂ ਕਰਦਾ ਕਹਿੰਦਾ ਪੂਰੇ ਦੇਸ਼ 'ਚੋਂ ਪੰਜਾਬ 'ਚ ਸਭ ਤੋਂ ਵੱਧ ਹੈਗੀ ਤੇ ਸਰਕਾਰ ਜਿਹੜੀ ਬੁਰੀ ਤਰ੍ਹਾਂ ਫੈਲ ਹੋਈ ਹੈ ਜਿਹੜੇ ਪਿਛਲੇ ਦਿਨ ਮੈਂ ਅਖਬਾਰਾਂ 'ਚ ਖਬਰ ਪੜ੍ਹੀ ਹੈ ਜਿਹੜੇ ਮੇਰੇ ਵੀਰਾਂ ਨੇ ਯੋਧਿਆਂ ਨੇ ਜਿਵੇਂ ਸ਼ਹੀਦ ਦੇ ਅਜਮ ਉਦਮ ਸਿੰਘ ਦੀ ਗੱਲ ਕਰੀਏ ਪਿੱਛੇ ਕਹਿੰਦੇ ਉਹਨਾਂ ਦਾ ਪਰਿਵਾਰ ਜੀ ਸਟੇਜ ਤੋਂ ਤਾਰ ਕੇ ਅੰਦਰ ਕਮਰੇ 'ਚ ਬੰਦ ਕਰਤਾ ਆਂ ਨਕਲੀ ਆਜ਼ਾਦੀ ਵਾਲਿਆਂ ਨੇ ਨਾ ਜੀ ਨਕਲੀ ਇਨਕਲਾਬੀਆਂ ਨੇ ਉਹ ਜਿਹੜੇ ਆਜ਼ਾਦੀ ਵਾਲੇ ਤੇ ਅਸਲ ਆਜ਼ਾਦੀ ਵਾਲੇ ਜਿਨ੍ਹਾਂ ਨੇ ਆਪਣੀਆਂ ਜਿੰਦਾਂ ਗਵਾਈਆਂ ਉਹਨਾਂ ਦੇ ਪਰਿਵਾਰਾਂ ਦੀ ਅੱਜ ਬਹੁਤ ਬੁਰੀ ਹਾਲਤ ਹੈ ਜੀ ਪੁੱਛ ਕੇ ਦੇਖੀਏ ਉਹਨਾਂ ਨੂੰ ਕੋਈ ਸੁੱਖ ਸੋਲ ਨਹੀਂ ਮਿਲਦੀ ਕੋਈ ਕੁਛ ਨਹੀਂ ਮਿਲਦਾ ਕੋਈ ਕੰਮ ਕਰਨੀ ਹੈ ਤੇ ਤੁਸੀਂ ਦੇਖਿਆ ਲੇਡੀ ਬੱਚਿਆਂ ਵਾਸਤੇ ਜਿਵੇਂ 11 ਸਾਲ ਦੀ ਕੁੜੀ ਦਾ 12 ਸਾਲ ਦੀ ਦਾ ਰੇਪ ਹੋ ਜਾਣਾ ਥਾਣੇ 'ਚ ਨਹੀਂ ਪੁੱਛਣਾ ਪੋਰਟ ਕਚੈਰੀ ਨੇ ਜੀ ਨੂੰ ਪੁੱਛਦਾ ਇੱਕ ਮੁੱਖ ਮੰਤਰੀ ਨੇ ਪੁੱਛਦਾ ਜ਼ਿਆਦਾਤਰ ਜਿਹੜੇ ਐਮਪੀ ਐਮਐਲਏ ਆ ਉਹ ਆਪਣੇ ਮੂੰਹ ਤੇ ਪੱਟੀਆਂ ਮੰਨ ਕੇ ਸੁੱਤੇ ਪਏ ਆਰਾਮ ਤੇ ਆਪਣੀ ਕੁਰਸੀ ਦਾ ਨਿੱਗ ਮਾਣ ਰਹੇ ਨੇ ਤੁਸੀਂ ਦੇਖਿਆ ਹੀ ਹੈ ਕਿਵੇਂ ਇੱਕ ਬੱਚਾ ਕਤਲ ਕਰਿਆ ਸੀ ਪ੍ਰਵਾਸੀ ਮਜ਼ਦੂਰਾਂ ਨਾਲ ਉਹ ਮਕਾਨ ਵੀ ਗਿਰਿਆ ਪਿਆ ਟਿਆ ਪਿਆ ਪਰ ਉਹਦੇ ਘਰ ਤੱਕ ਕੋਈ ਐਮਸੀ ਕੋਈ ਮੇਰ ਕੋਈ ਸਰਕਾਰੀ ਨਮਾਇਦ ਕੋਈ ਉੱਥੇ ਪਹੁੰਚਿਆ ਨਹੀਂ ਹੈ ਜਿਹੜੇ ਬਹੁਤ ਵੱਟ ਵੱਡੇ ਦਾਅਵੇ ਤੇ ਵਾਅਦੇ ਕਰ ਰਹੇ ਅਸੀਂ ਪਰਸੋਂ ਮਹਿਲਾ ਕਮਿਸ਼ਨ ਨੂੰ ਮਿਲੇ 10-12 ਕੇਸ ਲੈ ਕੇ ਮਹਿਲਾ ਕਮਿਸ਼ਨ ਸੁੱਤੀ ਪਈ ਹੈ ਅਸੀਂ ਕਮਿਸ਼ਨ ਸੁੱਤਾ ਪਿਆ ਅਮਲੂਖੀ ਅਧਿਕਾਰ ਕਮਿਸ਼ਨ ਸੁੱਤਾ ਪਿਆ ਇਹ ਜਿਹੜੀਆਂ ਸਾਰੀਆਂ ਬਣਾ ਸੀਟਾਂ ਦੇ ਆਨੰਦ ਮਾਣ ਰਹੇ ਨੇ ਇਹ ਸਰਕਾਰੀ ਬਾਗੂ ਨੇ ਚਮਚੇ ਨੇ ਚਾਪਲੂਸ ਨੇ ਕੋਈ ਇੱਥੇ ਕਮਿਸ਼ਨ ਨਹੀਂ ਕੰਮ ਕਰ ਰਿਹਾ ਕੋਈ ਕੁਝ ਨਹੀਂ ਸਰਕਾਰ ਬੁਰੀ ਤਰ੍ਹਾਂ ਜਿਹੜੀ ਫੈਲ ਚੁੱਕੀ ਹੈ ਅਸੀਂ ਕਾਲੀ ਆਜ਼ਾਦੀ ਵਿੱਚੋਂ ਅੱਜ ਸਾਰੇ ਵੀਰਾਂ ਦੱਸਣਗੇ ਤੁਹਾਨੂੰ ਦੋ ਦੋ ਬੋਲਣਗੇ ਵੀ ਕਾਲੀ ਆਜ਼ਾਦੀ ਵੱਲੋਂ ਅਸੀਂ ਕਾਲੀ ਆਜ਼ਾਦੀ ਦਾ ਦਿਨ ਮਨਾਇਆ ਕਿਵੇਂ ਜਸ਼ਨ ਮਨਾਇਆ ਕਿਵੇਂ ਕੀ ਕਰੀਏ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ ਨਗਲਾ ਸਾਹਿਬ 84% ਕੁਰਬਾਨੀਆਂ ਕਰਨ ਵਾਲੇ ਪੰਜਾਬੀ ਅਸ ਅੱਜ ਇਸ ਆਜ਼ਾਦੀ ਦਿਵਸ ਤੇ ਨਮੋਸ਼ ਕਿਉਂ ਨੇ ਕਿਉਂ ਨਮੋਸ਼ੀ ਸ਼ਾਈ ਹੈ ਚਾਰੇ ਪਾਸੇ ਕਾਲੀ ਆਜ਼ਾਦੀ ਦਿਵਸ ਮਨਾਏ ਜਾ ਰਹੇ ਨੇ ਨਮੋਸ਼ੀ ਇਸ ਕਰਕੇ ਆ ਸਭ ਤੋਂ ਪਹਿਲਾ ਜਦੋਂ ਦੇਸ਼ ਆਜ਼ਾਦ ਹੋਇਆ ਅੱਜ ਦੇ ਦਿਨ 10 ਲੱਖ ਦੇ ਕਰੀਬ ਜਿਹੜੇ ਸਿੰਘ ਸਿੰਘਣੀਆਂ ਭਜੰਗਾਂ ਭਜੰਗਣਾ ਨੂੰ ਸ਼ਹੀਦ ਕੀਤਾ ਗਿਆ ਜਦੋਂ ਦੇਸ਼ ਆਜ਼ਾਦ ਦੀ ਦਾ ਅੱਜ ਇਹ ਸਰਕਾਰਾਂ ਜੋ ਦਿਵਸ ਮਨਾ ਰਹੀਆਂ ਇਹ ਉਦੋਂ ਤੋਂ ਹੀ ਮਨਾਉਂਦੀ ਆ ਰਹੀਆਂ ਪਰ ਆਮ ਲੋਕ ਜਿਹੜੇ ਇੰਨੇ ਪਰੇਸ਼ਾਨ ਹੈ ਦੁਖੀ ਹੈ ਉਹਨਾਂ ਦੇ ਲਈ ਇਹ ਆਜ਼ਾਦੀ ਦਿਵਸ ਨਹੀਂ ਇਹ ਬਰਬਾਦੀ ਦਿਵਸ ਹੈ ਅਸੀਂ ਅੱਜ ਦਾ ਜਿਹੜਾ ਆਜ਼ਾਦੀ ਦਿਵਸ ਦੇ ਤੌਰ ਤੇ ਬਰਬਾਦੀ ਦਿਵਸ ਇਹਨੂੰ ਜਿਹੜਾ ਹੈ ਮਨਾ ਰਹੇ ਕੀ ਕਹੋਗੇ ਇਸ ਜਾਤੀ ਜਿਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਵੇਂ ਕਿ ਉਹ ਰਿਜ਼ਰਵਿਸ ਚੋਰ ਫੜੋ ਮੋਰਚਾ 2 ਸਾਲਾਂ ਤੋਂ ਚੱਲ ਰਿਹਾ ਜਿਹੜੇ ਪੀੜਿਤ ਪਰਿਵਾਰਾਂ ਸੰਬੰਧੀ ਕਿਸੇ ਵੀ ਸਰਕਾਰੀ ਦਰਬਾਰੇ ਦਫ਼ਤਰਾਂ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਕੋਈ ਸੁਣਵਾਈ ਨਹੀਂ ਨਾ ਹੀ ਕੋਈ ਅਨਸਾਫ਼ ਦਵਾਉਣ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ ਏਵੇਂ ਕਿ ਸਾਡੇ ਨਾਲ ਹੀ ਲੱਗਦੇ ਅਗਲੇ ਚੌਕ ਦੇ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਬੰਦੀ ਸਿੰਘਾਂ ਦੇ ਲਈ ਮੋਰਚਾ ਲੱਗਿਆ ਹੋਇਆ ਤੇ ਇਸੇ ਤਰ੍ਹਾਂ ਹੀ ਭਾਈ ਬਲਦੇਵ ਸਿੰਘ ਬਡਾਲਾ ਜੀ ਨੇ ਅਮਰਸਰ ਵਿਖੇ 328 ਸਰੂਪ ਚੋਰੀ ਔਰ ਜਿਹੜੇ ਕੋਟਕਪੂਰਾ ਗੋਲੀ ਕਾਂਡ ਦੇ ਸ਼ਹੀਦਾਂ ਦੇ ਅਨਸਾਫ਼ ਲਈ ਲੜਾਈ ਲੜ ਰਿਹਾ ਉੱਥੇ ਮੋਰਚਾ ਚੱਲ ਰਿਹਾ ਤੇ ਮੇਰੇ ਵੱਲੋਂ ਨਗਰ ਕੌਂਸਲ ਜੀਰਕ ਪਰਤੇ ਦਫ਼ਤਰ ਦੇ ਵਿੱਚ ਜਿਹੜੀਆਂ ਪੰਚਾਇਤੀ ਸ਼ਾਮਲਾੜ ਜ਼ਮੀਨਾਂ ਤੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਕੋਡੀਆਂ ਦੇ ਭਾਅ ਅਕਵਾਇਰ ਕਰਕੇ ਅੱਗੇ ਬਿਲਡਰਾਂ ਨੂੰ ਵੇਚਿਆ ਜਾ ਰਿਹਾ ਉਸ ਦੇ ਲਈ ਮੈਂ 1 ਸਾਲ ਤੋਂ ਅੱਜ 15 ਅਗਸਤ ਤੋਂ ਜਿਹੜਾ ਹੈ 2024 ਤੋਂ ਲੈ ਕੇ ਅੱਜ 15 ਅਗਸਤ 25 ਤੱਕ ਮੇਰੇ ਧਰਨੇ ਨੂੰ ਵੀ ਰੋਜ਼ ਪ੍ਰਦਰਸ਼ਨ ਨੂੰ 1 ਸਾਲ ਹੋ ਚੁੱਕਿਆ ਹੈ ਤੇ ਅਸੀਂ ਹੁਣ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜੋ ਇਨਸਾਫ ਪਸੰਦ ਲੋਕ ਹੈ ਸੰਗਦਾ ਉਹ ਇੱਕ ਝੰਡੇ ਥੱਲੇ ਇਕੱਠੇ ਹੋਣ ਤਾਂ ਹੀ ਸਾਡੀ ਜਿਹੜੀ ਪੰਜਾਬ ਪੰਜਾਬੀਅਤ ਕਿਸਾਨ ਮਜ਼ਦੂਰ ਨੂੰ ਬਚਾਇਆ ਜਾ ਸਕਦਾ ਜਿਵੇਂ ਕਿ ਹੁਣ ਅਸੀਂ ਪੰਚਾਇਤੀ ਸ਼ਾਮਲਾਰ ਜ਼ਮੀਨਾਂ ਦੇ ਵਿੱਚ 1/3 ਹਿੱਸਾ ਜਿਹੜਾ ਅਨਸੂਚੇ ਜਾਤੀ ਲਈ ਰਿਜ਼ਰਵ ਹੈ ਉਹ ਬੋਲੀ ਦੇਣ ਦੇ ਬਾਵਜੂਦ ਵੀ ਪੈਸੇ ਭਰਨ ਦੇ ਬਾਵਜੂਦ ਵੀ ਉਹਨਾਂ ਨੂੰ ਮੌਕੇ ਤੇ ਕਾਸਤ ਕਰਨ ਵਾਸਤੇ ਕਬਜ਼ਾ ਨਹੀਂ ਮਿਲਦਾ ਔਰ ਜਿਹੜੇ 5-5 ਮਰਲੇ ਦੇ ਪਲਾਟ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਵੀ ਇਹਨਾਂ ਗਰੀਬਾਂ ਨੂੰ ਦਿੱਤੇ ਜਾਣ ਉਹਦੀ ਕੋਈ ਉਪਲਬਧ ਨਹੀਂ ਕੀਤਾ ਜਾ ਰਿਹਾ ਇਸ ਤਰ੍ਹਾਂ ਸਰਕਾਰ ਦਾ ਜੋ ਹੋ ਸਕਦਾ ਆਜ਼ਾਦੀ ਦਿਵਸ ਪਰ ਅਸੀਂ ਇਹਨੂੰ ਬਰਬਾਦੀ ਦਿਵਸੇ ਕਹਾਂਗੇ ਮੁਲਾਵਾਂ ਸਾਹਿਬ ਐਸਾ ਆਜ਼ਾਦੀ ਦਿਵਸ ਤੇ ਤੁਸੀਂ ਕਾਲੀਆਂ ਪੱਟੀਆਂ ਬਨ ਕੇ ਇਹਦਾ ਵਿਰੋਧ ਕਰ ਰਹੇ ਹੋ ਕੀ ਕਾਰਨ ਹੈ ਵਹਿਗ ਜੀ ਦਾ ਖਾਲਸਾ ਵਹਿਗ ਜੀ ਦੀ ਫਤਿਹ ਆਜ਼ਾਦੀ ਤਾਂ ਹੈ ਸਰਕਾਰ ਵਾਸਤੇ ਹੈ ਆਮ ਜਨਤਾ ਵਾਸਤੇ ਕੋਈ ਯਾਦੀ ਨਹੀਂ ਸਭ ਲੋਕੀ ਪਰੇਸ਼ਾਨ ਹੋ ਰਹੇ ਆ ਜਗਾ ਜਗਾ ਲੁੱਟਖੋ ਹੋ ਰੀਆਂ ਛੋਟੀ ਛੋਟੀ ਬੱਚਿਆਂ ਨਾਲ ਬਲਤਕਾਰ ਹੋ ਰਹੇ ਆ ਕਿਸੇ ਨੇ ਸੁਣਵਾਏ ਨਹੀਂ ਉਹਦੀ ਕਿਸੇ ਥਾਣੇ ਚਲੇ ਜਾਓ ਉਸ ਵਾਲੇ ਖਾਨ ਨੂੰ ਪੈਂਦੇ ਆ ਕਿਸੇ ਮਿਨਿਸਟਰ ਨਾਲ ਗੱਲ ਕਰੋ ਡੇੜੇ ਨਹੀਂ ਜਾਣ ਦਿੰਦੇ ਕਾਦੀ ਜਾਤੀ ਹੈ ਅਸੀਂ ਤਾਂ ਕਾਲੀ ਜਾਤੀ ਬਣਾ ਰਿਆ ਆ ਆਜ਼ਾਦੀ ਸਰਕਾਰੀ ਟਾਊਂਡ ਇਕੱਠੇ ਕਰਕੇ ਨਾਅਰੇ ਲਵਾ ਕੇ ਕੋਈ ਜਾਤੀ ਦੇ ਥੋੜੇ ਉਹ ਸਾਰੇ ਸਰਕਾਰੀ ਟਾਊਂਡ ਬੈਠੇ ਹੁੰਦੇ ਮੁਰੇ ਆਜ਼ਾਦੀ ਵਾ ਪਬਲਿਕ ਨੇ ਬਣਾਣੀ ਹੈ ਜੀ ਅਸੀਂ ਤਾਂ ਕਾਦੀ ਜਾਤੀ ਬਣਾ ਰਹੀ ਹੈ ਜਦੋਂ ਕੰਮੇ ਨਹੀਂ ਹੋ ਰਹੇ ਕਿਸੇ ਦੇ ਜਗਾ ਜਗਾ ਪ੍ਰੋਵਰਤਮਾਨ ਸਾਹਿਬ ਜੀ ਤੁਸੀਂ ਕਹਿੰਦੇ ਸੀ ਕਿ ਮੇਰੇ ਰਾਤ ਚ ਧਰਨਾ ਨਹੀਂ ਲੱਗੇਗਾ ਅੱਜ ਦੇਖ ਲਓ ਜਗਾ ਜਗਾ ਕੱਲੇ ਕੱਲੇ ਚੌਕ ਤੇ ਧਰਨੇ ਲੱਗੇ ਆ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ ਅਸੀਂ 2 ਸਾਲ ਤੋਂ ਬੈਠੇ ਆ ਇੱਥੇ ਲਿਸਟਾਂ ਵੀ ਬਣਾ ਕੇ ਦੇਤੀਆਂ ਫੇਰ ਸਰਟੀਫਿਕੇਟ ਵਾਲਿਆਂ ਦਾ ਫੇਰ ਵੀ ਕੁਝ ਨਹੀਂ ਹੋ ਰਿਹਾ ਤੇ ਕਾਦੀ ਆਜ਼ਾਦੀ ਅਸੀਂ ਤੇ ਕਾਦੀ ਆਜ਼ਾਦੀ ਬਣਾਵਾਂਗੇ ਜੀ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਮੈਂ ਤੇ ਅੱਜ ਦੀ ਜਿਹੜੀ ਆਜ਼ਾਦੀ ਹੈ ਨਾ ਉਹਦੇ ਬਾਰੇ ਇਹ ਹੀ ਦੱਸਣਾ ਚਾਹੁੰਦਾ ਕਿ ਅੱਜ ਗੁਰਵਿੰਦਰ ਸਿੰਘ ਕੁੰਬੜਾ ਜੋ ਸਾਹ ਚੋਂ ਇੱਥੇ ਬੈਠਿਆ ਹੈ ਇਹਨੇ ਛੋਟਾ ਜਿਹਾ ਫੰਕਸ਼ਨ ਕੀਤਾ ਹੈ ਉਹਰੇ ਲਈ ਐਨੀਆਂ ਬੀਬੀਆਂ ਐਨੇ ਬੰਦੇ ਆ ਕੇ ਤੁਹਾਡੇ ਅੱਗੇ ਰੋ ਕੇ ਦੱਸ ਰਹੇ ਹੈ ਕਿ ਸਾਡੇ ਲਈ ਕੋਈ ਆਜ਼ਾਦੀ ਨਹੀਂ ਜੇਕਰ ਇਹਨੂੰ ਮਹੱਲੀਲੇ ਵੇਤੇ ਅਸੀਂ ਲਈਏ ਤੇ ਹਜ਼ਾਰਾਂ ਬੰਦੇ ਤੁਹਾਨੂੰ ਰੋਂਦੇ ਦਿਖਾਈ ਜਾਣਗੇ ਜਦੋਂ ਹਜ਼ਾਰਾਂ ਬੰਦਿਆਂ ਦੇ ਕੇਸ ਥਾਣੇ ਵਿੱਚ ਰੋਂਦੇ ਪੈਣੇ ਥਾਣੇ ਵਿੱਚ ਕੋਈ ਸੁਣਾਈ ਨਹੀਂ ਨਾ ਕਰਨਾ ਕਿਆ ਕਿਆ ਵਕੀਰ ਜਿਹੜੇ ਆ ਉਹ ਵੀ ਉਹਨਾਂ ਖਰੀਏ ਜਾ ਰਹੇ ਆ ਇਸ ਦੇ ਲਈ ਆਜ਼ਾਦੀ ਦਾ ਕੋਈ ਕਾਰਨ ਨਹੀਂ ਆ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਇਸੇ ਜਾਤੀ ਨੂੰ ਸਿਰਫ ਜ਼ਿੰਮੇਵਾਰ ਹੈ ਜੇ ਸਾਬ ਆਪਣਾ ਪੰਜਾਬ ਦਾ ਮੁੱਖ ਮੰਤਰੀ ਮਨਿਸਟਰ ਜਿਨ੍ਹਾਂ ਨੇ ਸਾਨੂੰ ਵਾਅਦਾ ਦਿੱਤੇ ਸੀ ਕਿ ਅਸੀਂ ਆਜ਼ਾਦੀ ਦੇ ਵਿੱਚ ਅਸੀਂ ਲੋਕਾਂ ਨਾਲ ਇਹ ਕੰਮ ਕਰਾਂਗੇ ਆ ਜੀ ਇਹਨਾਂ ਨੂੰ ਪੁੱਛੇ ਭਗਵੰਤ ਜੀ ਨੂੰ ਤੁਸੀਂ ਕੀ ਕੀਤਾ ਸਾਢੇ ਦਿਨ ਸਾਲ ਹੋ ਗਏ ਆ ਤੁਹਾਡੇ ਸਾਢੇ 3 ਦਿਨਾਂ ਵੀ ਤੁਸੀਂ ਨਾ ਦੇ ਸਕੂਲਾਂ ਨਾ ਟੀਚਰ ਦੇ ਧਰਨੇ ਹਟੇ ਜਾ ਰਹੇ ਨਾ ਕਿਸਾਨਾਂ ਦੇ ਨਾ ਬੰਦੀ ਸਿੰਘ ਮੋਰਚੇ ਦੇ ਜਦੋਂ ਕਿ ਤੁਸੀਂ ਵਾਦਾ ਕੀਤਾ ਸੀ ਕਿ ਹਾਂ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ ਉਸ ਤੋਂ ਬਾਅਦ ਬਗੜੀਆਂ ਗਾਂਧੀ ਨੂੰ ਆਪਣਾ ਸਹੀ ਕਰਾਂਗੇ ਕਦਰ ਲਈ ਜਿਹੜੇ ਅਸੀਂ ਫੜਾਂਗੇ ਨਾ ਦੇ ਆਜੇ ਤੱਕ ਕੋਈ ਕਦਰ ਫੜਿਆ ਨਾ ਕੋਈ ਹੈ ਡਰੱਗ ਕੇਸ ਦਾ ਇਹਨਾਂ ਨੇ ਇਹ ਕਿਹਾ ਸੀ ਇਹ ਡਰੱਗ ਨੂੰ ਅਸੀਂ ਚਿੱਟੇ ਨੂੰ ਫੜਾਂਗੇ ਅੱਜ ਤੱਕ ਇਹ ਦੱਸਣ ਕਿ ਕਿਹੜਾ ਮਗਰਮਚ ਫੜਿਆ ਲੋਕਾਂ ਨੇ 93 ਆਪਣੇ ਪਤਾਏ ਕਚੌਣ ਕੇ ਇਸ ਪਾਰਟੀ ਨੂੰ ਬਹੁਤ ਮਾਣ ਦਿੱਤਾ ਕਿਉਂ ਮੂੰਹ ਮੋੜ ਰਿਹਾ ਤੁਹਾਡਾ ਅੱਜ ਮੂੰਹ ਮੋੜਨ ਦਾ ਕਾਰਨ ਹੀ ਆਇਆ ਜਦੋਂ ਕਿ ਇਹਨਾਂ ਨੇ ਕਿਹਾ ਕਿ ਚਿੱਟੇ ਦੇ ਅਸੀਂ ਭੰਨ ਪੜਿਆ ਸਾਨੂੰ ਇਹ ਇੱਕ ਦਰਜਨ ਕੀ ਕਿਹੜਾ ਮਗਰਮੱਥੀ ਨਾਲ ਨੇ ਫੜਿਆ ਚਿੱਟੇ ਦਾ ਕਿਹੜਾ ਇਹਨਾਂ ਨੇ ਸ਼ਰਾਬ ਦਾ ਸਮਗਲ ਫੜਿਆ ਘਰ ਦੇ ਘਰ ਦੇ ਵਿੱਚ ਡੁਪਲੀਕੇਟ ਸ਼ਰਾਬ ਵੰਡੀ ਜਾ ਰਹੀ ਹੈ ਪਿੱਛੇ 21 ਵੰਡੇ ਮਰ ਗਏ ਸੀ ਹੋਰ ਗਈ ਮਰੇ ਜਾ ਰਹੇ ਆ ਦੱਸੋ ਇਹ ਕਿਸ ਚੀਜ਼ ਦੀ ਅਜਾਤੀ ਹੈ ਅੱਜ ਤੱਕ ਇਹਨਾਂ ਨੇ ਕੀ ਕੀਤਾ ਅੱਜ ਦੀ ਡੇਟ ਵਿੱਚ 500 ਡਾਕਰ ਰਾਸ਼ਟਰਪਤੀ ਤੱਕ ਪ੍ਰਧਾਨ ਮੰਤਰੀ ਤੱਕ 나ਗੀ ਮੁੱਖ ਮੰਤਰੀ ਤੱਕ ਕੋਈ ਸੁਣਾਈ ਨਹੀਂ ਹੈ ਜਦੋਂ ਕਿਦੇ ਜਾਈ ਹੈ ਅੱਗੇ ਪਹਿਲੇ ਦੇ ਸਾਨੂੰ ਸਕਿਉਰਿਟੀ ਗਾਰਡ ਰੋਕ ਲੈਂਦਾ ਹੈ ਸਕਿਉਰਿਟੀ ਗਾਰਡ ਤੁਸੀਂ ਜਾਨ ਛੁੜਾਵਾਂਗੇ ਅੱਗੇ ਉਹ ਕਹਿ ਦਿੰਦੇ ਜੀ ਮਨਿਸਟਰ ਜੀ ਆਣੀ ਜੀ ਉਹਨਾਂ ਦੀ ਆਪਣਾ ਡਿਊਟੀ ਕਰੀ ਹੈ ਕਿੱਥੇ ਜਾਂਦੀ ਕੋਈ ਸੁਣਾਈ ਨਹੀਂ ਹੈ ਕੋਈ ਲੈਣ ਦੇਣ ਨਹੀਂ ਹੈ ਸਿਰਫ ਫੱਠ ਹੀ ਆਸੀ ਸਾਰੇ ਲੱਗੇ ਦੇਖੋ ਹੁਣ ਕਨਵੀਨਰ ਸਾਹਿਬ ਪੰਜਾਬ ਚ ਆਏ ਹੋਏ ਨੇ ਸਾਰੇ ਹੁਣ ਜਿਹੜਾ ਕੈਬਿਨੇਟ ਆ ਉਹ ਤਾਂ ਉਹਨਾਂ ਦੀ ਸੇਵਾ ਕਰੀ ਗਈ ਨਹੀਂ ਹੁਣ ਜਿਹੜੇ ਕਨਵੀਨਰ ਸਾਹਿਬ ਹੈ ਮੈਂ ਮੰਨਦਾ ਇਹਨਾਂ ਨੇ ਦਿੱਲੀ ਰੇਹਨੇ ਜਦੋਂ ਦਿੱਲੀ ਵਾਲਿਆਂ ਨੇ ਉਹਨਾਂ ਨੂੰ ਰਿਜੈਕਟ ਕਰਤਾ ਤੇ ਇਹਨਾਂ ਨੂੰ ਕੀ ਲੋੜ ਸੀ ਜਦ ਦਿੱਲੀ ਤੋਂ ਰਿਜੈਕਟ ਹੋ ਚੁੱਕਿਆ ਤੇ ਉਹਨੂੰ ਪੰਜਾਬ ਦੇ ਵਿੱਚ ਸਿਰਮੋਹਣਾ ਬਣਾਤਾ ਉਹਦਾ ਫਾਇਦਾ ਕੀ ਇਹ ਅਜਾਬੀ ਵੀ ਵਿਕਾਸ ਭਵਨ ਸੱਥ ਚ ਬੈ ਪਿਆ ਵਿਕਾਸ ਭਵਨ ਜਿੱਦਾਂ ਬਹੁਤ ਵੱਡਾ ਇੱਕ ਬਣਾ ਕੇ ਸਿਸਟਮ ਕੇਂਦਰੀ ਵੱਲੋਂ ਦਿੱਤਾ ਗਿਆ ਜਿਵੇਂ ਦਿੱਲੀ ਦੇ ਨਕਰੇ ਹੋਏ ਮੁੱਖ ਮੰਤਰੀ ਉਪ ਮੁੱਖ ਮੰਤਰੀ ਸਾਰੇ ਮੁਹਾਲੀ ਚ ਆ ਪੰਜਾਬ ਚ ਘੁੰਮ ਰਹੇ ਨੇ ਜਿਨ੍ਹਾਂ ਨੂੰ 5 5 400 ਬੰਦਾ ਇੱਥੇ ਥਾਣੇ ਜਿਹੜੇ ਪਰਿਵਾਰਾਂ ਦੇ ਕੰਮ ਨੇ ਉਹ ਤਾਂ ਰੋਲ ਰਹੇ ਨੇ ਪਰ ਉਹਦੀ ਰਾਖੀ ਵਾਸਤੇ ਸਾਰਾ ਅੱਠ ਫੇਸ ਘੇਰਿਆ ਜਾਂਦਾ ਅੰਮ੍ਰਿਤਸਰ ਗੁਰਦੁਆਰੇ ਵਾਲੇ ਸੰਗਤ ਆ ਰਹੀ ਹੈ ਕੋਈ ਚੌਂਕਾਂ ਤੇ ਖੜਿਆ ਕੋਈ ਕਿਸ ਤਰ੍ਹਾਂ ਖੜਿਆ ਇੱਕ ਕੇਂਦਰੀਵਾਲ ਤੋਂ ਆਜ਼ਾਦੀ ਹੈ ਜਿਹੜੀ ਆਜ਼ਾਦੀ ਜਿਹੜੀ ਆਜ਼ਾਦੀ ਹੈ ਉਹ ਕੇਂਦਰੀਵਾਲ ਵਰਗਿਆਂ ਵਾਸਤੇ ਜਿੱਥੇ 700 700 ਬੰਦਾ 6 600 ਬੰਦਾ ਪੁਲਿਸ ਵਾਲਾ ਜਿਹੜਾ ਭਗਵਾਨ ਜਮਾਨ ਕਹਿੰਦਾ ਸੀ ਜੇਕਰ ਕਿਸੇ ਨੂੰ ਸਕਿਉਰਿਟੀ ਦੀ ਲੋੜ ਆ ਸਕਿਉਰਿਟੀ ਨਹੀਂ ਮਿਲਦੀ ਸਕਿਉਰਿਟੀ ਜਾ ਕੇ ਮੁਰਗੀ ਖਾਨੇ ਖੋਲ ਲੈਣੇ ਚਾਹੀਦੇ ਅੱਜ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ 800 ਜਾਂ 1200 ਬੰਦਾ ਉਹਦੀ ਜਿਹੜੀ ਇਫਾਜ਼ਤ ਕਰਨ ਵਾਸਤੇ ਇੱਕ ਮੁੱਖ ਮੰਤਰੀ ਦੇ ਵਾਸਤੇ ਭੈਣ ਨੂੰ ਸਕਿਉਰਿਟੀ ਹੈ ਭਣੋਈਏ ਨੂੰ ਸਕਿਉਰਿਟੀ ਹੈ ਬੀਬੀ ਨੂੰ ਸਕਿਉਰਿਟੀ ਹੈ ਦੱਸੋ ਜਿਹੜੇ ਗੱਲਾਂ ਵੱਡੀਆਂ ਕਰਦੇ ਸੀ ਜਿਹੜੇ ਔਰਤਾਂ ਨੂੰ ਹਜ਼ਾਰਾਂ ਹਜ਼ਾਰ ਰੁਪਏ ਦੇਣ ਦੀ ਗੱਲ ਕਰਦੇ ਸੀ ਸਾਢੇ 3 ਸਾਲ ਬੀਤ ਗਏ ਮੈਨੂੰ ਲੱਗਦਾ ਕੱਲ ਕੱਲੀ ਬੀਬੀ ਦਾ ਜ 40 40000 ਰੁਪਏ 45 45 ਬੀਬੀ ਦੀ ਇੱਕ ਇੱਕ ਔਰਤ ਦਾ ਭਗਵੰਤ ਜਿਹੜੇ ਗਰੰਟੀਆਂ ਦੀ ਗੱਲ ਕਰਦੇ ਸੀ ਕਿਤੇ ਹਵਾ 'ਚ ਦਿਖ ਰਹੇ ਕਿਤੇ ਵੀ ਸੜਕਾਂ 'ਤੇ ਦਿਖਦੇ ਨਹੀਂ ਪਬਲਿਕ ਸਿਰਫ ਧਰਨੇ ਦੇ ਮਜ਼ਾਹਰਾਂ ਵਾਲੀ ਦਿਖ ਰਹੀ ਹੈ ਜਾਂ ਮੁਰਦਾਬਾਦ ਮੁਰਦਾਬਾਦ ਵਾਲੀ ਦਿਖ ਰਹੀ ਹੈ